ਸਤਿ ਸ੍ਰੀ ਅਕਾਲ। ਅੱਜ ਦਿਨ ਹੈ ਐਤਵਾਰ, ਦੋ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਅੱਜ ਅਸੀਂ ਕਲੱਬ ਵੱਲੋਂ, ਸ਼ਹੀਦ ਊਧਮ ਸਿੰਘ ਸੇਵਾਵਾਂ ਗਰੁੱਪ ਕਲੱਬ ਵੱਲੋਂ ਅਸੀਂ ਅੱਜ ਸਕੂਲ ਦੀ ਸਫਾਈ ਕਰਾਂਗੇ। ਤੇ ਵਾਟਰ ਬਾਕਸ ਦਿਖਾ ਦਿਓ ਜੀ ਮਾੜਾ ਜਿਹਾ ਮੁੰਡਿਆਂ ਨੂੰ। ਵਾਟਰ ਦੇਖੋ ਜੀ, ਪੂਰਾ ਸਾਫ਼ ਹੋ ਚੁੱਕਿਆ ਹੈ। ਤੇ ਹੁਣ ਅਸੀਂ ਪਿੰਡ ਦੀ ਫਿਰਨੀ ਨੂੰ ਰੰਗ ਕਰਨ ਜਾ ਰਹੇ ਹਾਂ। ਮੈਂ, ਜਸਪਾਲ, ਬਲਕਾਰ ਅਤੇ ਜਸਪ੍ਰੀਤ, ਅਸੀਂ ਪਿੰਡ ਦੀ ਫਿਰਨੀ ਰੰਗ ਕਰ ਰਹੇ
ਤੇ ਬਾਕੀ ਜਿਹੜੇ ਆਪਾਂ ਸਾਰੇ ਉਹ ਕਰਾਂਗੇ ਅੱਜ ਆਪਾਂ ਸਕੂਲ ਸਾਫ਼। ਆਪਾਂ ਅੱਗੇ ਵਧਦੇ ਆਂਗੇ। ਮੇਰੀ ਵੀਡੀਓ ਦੇਖ ਰਹੇ ਮਿੱਤਰ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਵਾਟਰ ਬਾਸ ਸਾਫ ਵਾਟਰ ਬਾਸ ਸਾਫ਼ ਕਰਨਾਗਾ ਤੇ ਆਪਣੇ ਮੁੰਡੇ ਸਾਰੇ ਤਿਆਰ ਆਗੇ, ਤੇ ਜਿਹੜੇ ਆਪਣੇ ਮੁੰਡੇ ਰਹਿ ਗਏ ਉਹ ਕਰਾਂਗੇ ਆਪਾਂ ਵਾਟਰ ਬੱਸ ਸਾਫ਼। ਬਾਰਡਰ ਬੱਸ ਸਾਫ਼ ਤਾਂ ਸੱਚ ਕਰਤਾ, ਉਹ ਆਪਾਂ ਕਰਾਂਗੇ ਸਕੂਲ ਸਾਫ਼।
ਵਧੀਆ। ਤੇਈ ਦੇ ਦਸਵੇਂ ਮਹੀਨੇ ਚ ਆਇਆ ਕਾਸ਼।
ਤੇ ਜਿਹੜਾ ਘਾਹ ਵੱਢਿਆ ਪਿਆ ਸੀ ਪਹਿਲਾਂ, ਮਾਸਟਰਾਂ ਨੇ ਵਢਾਇਆ ਹੋਊਗਾ ਥੋੜਾ ਮੋਟਾ ਜਾਂ ਆਪਣੇ ਮੁੰਡਿਆਂ ਨੇ ਕਰਿਆ ਹੋਊਗਾ, ਤੇ ਉਹਨੂੰ ਆਪਾਂ ਅੱਗ ਲਾਤੀ। ਤੇ ਇਹਦੇ ਪਹਿਲਾਂ ਸਪਰੇਅ ਕੀਤੀ ਸੀਗੀ ਵੀ ਇਹਦੇ ਕਾਰਨ ਸੁੱਕ ਜੇ, ਬਹੁਤ ਵੱਡਾ ਸੀਗਾ ਵੀ ਸੁੱਕਿਆ ਪਿਆ, ਬਸ ਹੁਣ ਕੱਲਾ ਪੱਟਣੀ ਉੱਤੋਂ। ਆਪਣੇ ਜਵਾਨਾਂ ਨੇ ਹੁਣ ਕੰਘਾਂ ਚੱਕ ਲਈਆਂ ਤੇ ਅੱਜ ਆਹ ਸਾਰਾ ਨਿਮੇੜਨਾ ਗਾ। ਫਾਲੀ, ਜਸਪਾਲ, ਬਲਕਾਰ, ਘੁੱਗਾ ਤੇ ਅਰਸ਼ੀ ਆਪਣੇ ਰੰਗ ਕਰੀ ਜਾਂਦੇ ਆ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਇਹ ਕਲਰ ਆਸੇ ਪਾਸੇ। ਤੇ ਕੁਛ ਲਿਆਇਆ ਵੀ ਆ ਖਾਣ ਪੀਣ ਨੂੰ ਆਪਣਾ ਦੋਸਤ ਆ ਘੁੱਗੇ ਵਰਗੇ। ਬਹੁਤ ਮਿਹਨਤ ਕਰੀ ਜਾਂਦੇ ਆਪਣੇ ਮੁੰਡੇ ਤੇ ਪ੍ਰਮਾਤਮਾ ਇਹਨਾਂ ਦੀ ਮਿਹਨਤ ਨੂੰ ਦੇਖ ਵੀ ਰਿਹਾ ਤੇ ਰੰਗ ਭਾਗ ਲਾ ਵੀ ਰਿਹਾ ਹੈਗਾ। ਇੱਧਰੋਂ ਆ ਗਿਆ ਆਪਣਾ ਦੋਸਤ, ਹੋਰ ਆ ਗਏ ਆਪਣੇ ਦੋ ਮੁੰਡੇ ਕਲੱਬ ਦੇ, ਸ਼ਹੀਦ ਊਧਮ ਸਿੰਘ ਕਲੱਬ ਦੇ ਨੌਜਵਾਨ ਹੈਗੇ। ਇੰਦਰ ਸਕੱਤਰ। ਹਾਂ ਬਾਈ, ਹੋਰ ਕਿੱਥੇ ਕਿੱਥੇ ਕੰਮ ਚੱਲੀ ਜਾਂਦੇ ਹੁਣ ਆਪਣੇ?
ਆਪਾਂ ਸਕੂਲ ਚ ਲਾਗੇ ਕਰਨ ਬਈ।
ਹਾਂ।
ਤੇ ਬਾਕੀ ਆਪਣੇ ਮੁੰਡੇ ਉੱਧਰ ਕਰੀ ਜਾਂਦੇ ਪਿੰਡ।
ਇੱਕ ਰੰਗ ਵੀ ਕਰੀ ਜਾਂਦੇ ਆਪਣੇ ਮੁੰਡੇ ਉਧਰ ਬੱਸ ਅੱਡੇ ਤੇ।
ਹਾਂ।
ਤੇ ਇੱਧਰ ਕੁਲਦੀਪ ਪ੍ਰਧਾਨ। ਹੋਰ ਪ੍ਰਧਾਨ ਸਾਹਿਬ, ਕੀ ਹਾਲ ਆ ਬਾਈ? ਪ੍ਰਧਾਨ ਸਾਹਿਬ, ਕੀ ਹਾਲ ਆ?
ਠੀਕ ਹੈ, ਠੀਕ ਹੈ।
ਅੱਜ ਸਕੂਲ ਦੀ ਸਫਾਈ ਕ- ਕਿੰਨੇ ਦਿਨ ਹੋ ਜੂ ਬਈ ਅੱਜ?
ਇਹ ਬਈ ਦੋ ਹਫ਼- ਇੱਕ ਐਤਵਾਰ ਹੋਰ ਲੱਗੂਗਾ।
ਇੱਕ ਐਤਵਾਰ ਹੋਰ ਲੱਗੂਗਾ?
ਹਾਂ।
ਬਾਕੀ ਆਹ ਤਾਂ ਅੱਜ ਹੋ ਹੀ ਜਾਊਗਾ ਸਾਹਮਣੇ ਵਾਲਾ ਨਾ।
ਇੱਥੇ ਜਗਰਾਤਾ ਕਰਾਉਣਾ।
ਇੱਥੇ ਬਾਈ ਤਰੀਕ ਨੂੰ ਆਪਣੇ ਜਗਰਾਤਾ ਗਾ ਬਈ, ਉਹ ਇੱਥੇ ਕਰਾਉਣਾਗਾ ਸਕੂਲ ਚ ਐਤਕੀ। ਪਹਿਲਾਂ ਬਿਹਾਰੇ ਕੇ ਬਾਣ ਚ ਹੁੰਦਾ ਹੁੰਦਾ ਸੀਗਾ, ਹੁਣ ਸਕੂਲ ਚ ਕਰਾਉਣਾ ਆ। ਬਾਈ ਜਾਂਟੀ। ਹੋਰ ਬਾਈ ਜਾਂਟੀ, ਕੀ ਹਾਲ ਆ?
ਬਈ, ਕੀ ਹਾਲ ਆ ਜੀ?
ਵਧੀਆ ਜੀ ਵਧੀਆ। ਖੇਡੀ ਜਾਂਦੇ ਹੈਗੇ। ਉਹ ਆਪਾਂ ਪਿੱਚ ਬਣਾਈ ਸੀਗੀ ਤਾਂ ਪ੍ਰਧਾਨ ਸਾਹਿਬ ਇਹਨਾਂ ਨੂੰ ਕੁਝ ਸਮਝਾਈ ਜਾਂਦੇ ਹੈਗੇ ਵੀ ਇੱਕ ਦੂਜੇ ਨਾਲ ਲੜਨਾ ਨਹੀਂ, ਵੀ ਸਾਰੇ ਖੇਡੋ। ਕੁਝ ਜਵਾਕ ਹੁੰਦੇ ਉਹ ਵੀ ਕਹਿ ਦਿੰਦੇ ਹੈਗੇ ਤੈਨੂੰ ਨਹੀਂ ਖਿਡਾਉਂਦੇ, ਤੈਨੂੰ ਨਹੀਂ ਖਿਡਾਉਂਦੇ। ਪ੍ਰਧਾਨ ਸਾਹਿਬ ਉਹਨਾਂ ਨੂੰ ਸਮਝਾਉਂਦੇ ਹੈਗੇ ਵੀ ਸਾਰੇ ਜਣੇ ਰਲ ਕੇ ਖੇਡੋ, ਲੜਨਾ ਨਹੀਂ ਕਿਸੇ ਨਾਲ।
ਪਕਾ ਨੂੰ ਆਹ ਹਿੱਸਾ ਸਾਰਾ ਸਾਫ਼ ਕਰਤਾ, ਇੰਨਾ ਉਧਰੋਂ ਵੀ ਸਾਫ਼ ਕਰਤਾ। ਬਸ ਆਹ ਰਹਿ ਗਿਆ ਹੁਣ ਇਧਰੋਂ ਡੇਕਾਂ ਚੋਂ ਕੱਢਣ ਵਾਲਾ। ਇਹ ਦੋ ਦਿਨਾਂ ਦਾ ਕੰਮ ਆ, ਦੋ ਦਿਨਾਂ 'ਚ ਨਿਬੜ ਜੂਗਾ। ਇੱਥੇ ਜਸਵਿੰਦਰ ਵਰਗੇ ਮੈਚ ਦੇਖੀ ਜਾਂਦੇ ਹੈਗੇ, ਅਭਿਸ਼ੇਕ ਸ਼ਰਮਾ ਚਿੱਬ ਕੱਢੀ ਜਾਂਦਾ ਗਾ, ਦਿਖਦਾ ਨਹੀਂ ਰਿਹਾ। ਗੱਗੂ ਆਏਗਾ, ਗੱਗੂ ਆਪਣੇ ਨਾਲ ਕੰਮ ਕਰਾਉਣਾ ਆਇਆ ਸਪੈਸ਼ਲ, ਬਹੁਤ ਹੀ ਵਧੀਆ ਮੁੰਡਾ ਇਹ ਪਿੰਡ ਦਾ। ਤੇ ਉਧਰ ਪ੍ਰਧਾਨ ਤੇ ਸਕੱਤਰ ਲੱਗੇ ਹੋਏ ਆ ਤੇ ਇੱਧਰ ਮੈਚ ਚੱਲੀ ਜਾਂਦਾ ਹੈਗਾ ਇੰਡੀਆ ਤੇ ਆਸਟ੍ਰੇਲੀਆ ਦਾ। ਨੰਬਰ ਜੇ ਦੇਖ ਜਾਂਦੇ ਆ ਬਸ ਮੁੰਡੇ, ਸਕੋਰ ਜੇ ਦੇਖ ਜਾਂਦੇ ਆਗੇ ਤੇ ਫਿਰ ਕੰਮ ਤੇ ਲੱਗ ਜਾਂਦੇ ਆਗੇ। ਕ੍ਰਿਕਟ ਦੇ ਬਹੁਤ ਵੱਡੇ ਫੈਨ ਆ ਗਏ ਆਪਣੇ, ਲਵਰ ਆ, ਕ੍ਰਿਕਟ ਲਵਰ ਹੀ ਆ ਮੁੰਡੇ, ਸਕੱਤਰ ਵੀ ਤੇ ਪ੍ਰਧਾਨ ਵੀ ਦੋਨੇ ਕ੍ਰਿਕਟ ਲਵਰ ਆ ਗਏ। ਤੁਹਾਡੇ ਸਾਹਮਣੇ ਆ ਜਿੰਨਾ ਮੁੰਡਿਆਂ ਨੇ ਨਿਬੇੜਤਾ, ਉਹ ਉੱਥੋਂ ਲੱਗੇ ਸੀਗੇ ਜਿੱਥੇ ਮੁੰਡੇ ਕ੍ਰਿਕਟ ਖੇਡੀ ਜਾਂਦੇ, ਉੱਥੇ ਤੇ ਘਾਹ ਸੀਗਾ ਤੇ ਇੱਧਰ ਲੱਗੇ ਹੋਏ ਹੈਗੇ ਆਪਣੇ ਤਿੰਨ ਜਵਾਨ ਤੇ ਆਪੇ ਆਪਣੇ ਅੱਧੇ ਜਵਾਨ ਪਿੰਡ ਦੀ ਫਿਰਨੀ ਵੀ ਰੰਗ ਕਰੀ ਜਾਂਦੇ। ਆਪਾਂ ਉਹਨਾਂ ਕੋਲ ਜਾ ਕੇ ਆਉਣੇ ਹੈਗੇ। ਆ ਆਪਣਾ ਮੋਟਰਸਾਈਕਲ ਖੜਾ ਹੈਗਾ, ਮੋਟਰਸਾਈਕਲ ਚੱਕਦੇ ਆ। ਤੇ ਇੱਧਰ ਕ੍ਰਿਕਟ ਖੇਡ ਰਹੇ ਹੈਗੇ। ਪਹਿਲਾਂ ਇਹ ਕ੍ਰਿਕਟ ਤਾਂ ਕਰਕੇ ਨਹੀਂ ਖੇਡਦੇ ਸੀਗੇ ਕਿਉਂਕਿ ਇੱਥੇ ਘਾਹ ਬਹੁਤ ਵੱਡਾ ਸੀਗਾ, ਸੱਪ ਸਲੂਤੀ ਦਾ ਡਰ ਰਹਿੰਦਾ ਸੀਗਾ। ਆਹ ਆਪਾਂ ਤੇ ਪਹਿਲਾਂ ਕਬੱਡੀ ਤਾਂ ਨਹੀਂ ਖੇਡਦੇ ਸੀਗੇ ਕਿ ਇੱਥੇ ਪੱਖੜੇ ਸੀਗੇ ਤੇ ਸਾਫ ਸਫਾਈ ਹੈ ਨਹੀਂ ਸੀਗੀ, ਘਾਹ ਸੀਗਾ ਉੱਗਰਿਆ ਤੇ ਇੱਥੇ ਬਾਣ ਆਪਾਂ ਬਹਾਤਾ। ਹੁਣ ਰੰਗ ਆ ਜਿਹੜਾ ਇਹ ਸਾਰਾ ਆਪਣੇ ਮੁੰਡਿਆਂ ਨੇ ਕਰਿਆ ਹੈਗਾ ਅੱਜ ਹੀ। ਤੇ ਆਹ ਕੁਰਸੀਆਂ ਸਾਰੀਆਂ ਲਾਲ ਕਰਤੀਆਂ ਤੇ ਇੱਧਰ ਵੀ ਬਹੁਤ ਸੋਹਣਾ ਬਣਾਤਾ ਰੰਗ ਕਰਕੇ ਲਾਲ, ਇੱਧਰ ਵੀ ਲਾਲ। ਤੇ ਆਹ ਜਿਹੜੇ ਖੰਭੇ ਆ ਇਹ ਵੀ ਸਾਰੇ ਲਾਲ ਕਰਤੇ ਸਾਹਮਣੇ ਤੱਕ, ਸਾਰੇ ਖੰਭੇ ਲਾਲ ਆ ਗਏ। ਕਰੀ ਜਾਂਦੇ ਆ ਮੁੰਡੇ ਫਿਰਨੀ ਤੇ ਰੰਗ। ਤੇ ਆਪਣੇ ਪਿੰਡ ਦੀ ਫਿਰਨੀ ਵੀ ਆਪਾਂ ਬਹੁਤ ਸੋਹਣੀ ਬਣਾ ਦੇਣੀ ਹੈਗੀ ਦੋ ਤਿੰਨ ਮਹੀਨਿਆਂ ਤਾਈਂ। ਆ ਜਿਹੜਾ ਘਾਹ ਘੂ ਸਾਰਾ ਦਿਖਦਾ ਗਾ ਸਾਰਾ ਆਪਾਂ ਪੱਟ ਦੇਣਾਗਾ ਤੇ ਆ ਬੂਟਿਆਂ ਬੂਟੇ ਰਹਿਣਗੇ ਬਸ, ਤੇ ਸਾਰੇ ਬੂਟੇ ਆ ਜਿਹੜੇ ਲੱਗੇ ਆਸੇ ਪਾਸੇ ਇਹ ਸਾਂਗ ਦੇਣੇ ਹੈਗੇ ਆਪਾਂ। ਆ ਸਾਰੀ ਲਾਲ ਕਰਤੀ ਆਪਣੇ ਮੁੰਡਿਆਂ ਨੇ। ਮੁੰਡਿਆਂ ਨੇ ਪਹਿਲਾ ਅੱਡਾ ਸਾਰਾ ਰੰਗ ਕਰਤਾ ਤੇ ਹੁਣ ਦੂਜੇ ਅੱਡੇ ਤੇ ਆ ਗਏ। ਕੁਲਵੀਰ ਵਰਗੇ ਬਹੁਤ ਮਿਹਨਤੀ ਮੁੰਡੇ ਆ ਜਿਨ੍ਹਾਂ ਨੇ ਅੱਜ ਸਾਰਾ ਰੰਗ ਕਰਿਆ, ਪਹਿਲਾਂ ਮੰਦਰ ਨੂੰ ਕਰਿਆ, ਫਿਰ ਦੂਜੇ ਅੱਡੇ ਤੇ ਕਰਿਆ, ਹੁਣ ਦੂਜੇ ਅੱਡੇ ਤੇ ਆ ਗਏ ਕੁਲਵੀਰ ਵਰਗੇ। ਕੁਲਵੀਰ ਵਰਗੇ ਆ ਰੰਗ ਘੋਲੀ ਜਾਂਦਾ ਬਾਈ ਹੱਥਾਂ ਨਾਲ ਹੀ। ਆਹ ਰੰਗ ਦੇ ਤਿੰਨ ਗੱਟੇ ਪਹਿਲਾਂ ਮੁੱਕ ਚੁੱਕੇ ਹੈਗੇ। ਤੇ ਇੱਥੇ ਜਿਸ ਘੁੱਗਾ ਰੰਗ ਕਰੀ ਜਾਂਦਾ, ਵਧੀਆ ਵਧੀਆ ਕਰਦੀ ਚੰਗਾ ਘੁੱਗੇ। ਤੇ ਆਪਣਾ ਇੱਧਰ ਬਲਕਾਰ ਸਿੰਘ ਵੀ ਇਹਨਾਂ ਨਾਲ ਹੈਗਾ ਲੱਗਿਆ ਹੋਇਆ ਹੈਗਾ, ਕੰਮ ਕਰੂਗਾ ਮੁੰਡਾ ਜਾ ਯਾਰ, ਮਿਹਨਤੀ ਮੁੰਡਾ ਹੈਗਾ। ਤੇ ਇੱਧਰ ਆਪਣਾ ਮੁੰਡਾ ਫਾਲੀ, ਇਹ ਵੀ ਪੂਰੀ ਲਗਨ ਨਾਲ ਕੰਮ ਕਰੀ ਜਾਂਦਾ ਹੈਗਾ। ਫਾਲੀ ਮੰਦਰ ਨੂੰ ਕਦੋਂ ਕਰਕੇ ਆਈ ਸੀਗੇ ਰੰਗ?
ਮੰਦਰ ਨੂੰ ਹੋ ਗਿਆ ਹਫਤਾ।
ਹਫ਼ਤਾ ਅੱਜ ਵੀ ਕਰਿਆ ਜਿਹੜਾ?
ਨਹੀਂ, ਅੱਜ ਤਾਂ ਉਹ ਅੱਡੇ ਤੇ ਕੀਤਾ ਵੀ।
ਇੱਕ ਨੰਬਰ ਅੱਡੇ ਤੇ ਕੀਤਾ, ਇੱਕ ਨੰਬਰ ਅੱਡੇ ਤੇ।
ਇੱਕ ਨੰਬਰ ਅੱਡੇ ਤੇ ਬਹੁਤ ਵਧੀਆ ਰੰਗ ਕਰੀ ਜਾਂਦੇ ਆ ਮੁੰਡੇ।
ਮੈਂ ਕਹਿਣਾ ਜੀ, ਸਾਰੇ ਪਿੰਡ ਦੇ ਮੁੰਡਿਆਂ ਨੂੰ ਚਾਹੀਦਾ ਵੀ ਸਹਿਯੋਗ ਦੇਣਾ। ਤੇ ਜਿਵੇਂ ਹੁਣ ਆਪਾਂ ਜਗਰਾਤਾ ਵੀ ਕਰਾ ਰਹੇ ਹਾਂ, ਮਾਤਾ ਦੇ ਮੰਦਿਰ ਨੂੰ ਰੰਗ ਕਰਿਆ, ਪਿੰਡ ਦੀ ਫਿਰਨੀ ਰੰਗ ਕਰੀ। ਤੁਸੀਂ ਦੇਖੋਗੇ ਵਲੌਗ ਦੇ ਵਿੱਚ ਬਾਬਾ ਵਿਸ਼ਵਕਰਮਾ ਦੇ ਮੰਦਿਰ ਕੋਲ ਜਿਹੜਾ ਬੱਸ ਸਟੈਂਡ ਆ, ਉਹਨੂੰ ਰੰਗ ਕਰਿਆ। ਤੇ ਜਿੰਨਾ ਹੋ ਸਕੇ ਅਸੀਂ ਉਹਨਾਂ ਸਰਕਾਰੀ ਸੰਸਥਾਵਾਂ ਤੇ ਰੰਗ ਕਰਾਂਗੇ, ਜਿੰਨਾ ਸਾਡੇ ਕਲੱਬ ਤੋਂ ਸਹਿਯੋਗ ਹੋਇਆ। ਤੇ ਵੱਧ ਤੋਂ ਵੱਧ ਅਸੀਂ ਪਿੰਡ ਨੂੰ ਚਮਕਾਉਣਾ ਬਈ, ਪਿੰਡ ਨੂੰ ਅਸੀਂ ਯੂਰਪ ਬਣਾਉਣਾ, ਮਿੰਨੀ ਯੂਰਪ, ਯੂਰਪ ਦੇ ਪਿੰਡਾਂ ਵਰਗਾ।
ਤੇ ਬਹੁਤ ਹੀ ਸੋਹਣੀ ਆਪਾਂ ਨੂੰ ਸਪੀਚ ਦਿੱਤੀ ਕੁਲਵੀਰ ਸਿੰਘ ਨੇ। ਤੇ ਆਪਾਂ ਚਾਹੁੰਦੇ ਆ ਵੀ ਸਾਰੇ ਪਿੰਡ ਦੇ ਮੁੰਡੇ ਸਾਰੇ ਪਿੰਡ ਦੇ ਮੁੰਡੇ ਜੇ ਆਪਦਾ ਪਿੰਡ ਪਿੰਡ ਸੋਹਣਾ ਬਣਾਉਣ ਲੱਗ ਜਾਣ ਨਾ, ਤਾਂ ਆਪਾਂ ਨੂੰ ਸਰਕਾਰਾਂ ਨੂੰ ਕਹਿਣ ਦੀ ਲੋੜ ਨਹੀਂ ਪੈਣੀ। ਚੱਲ ਗਏ ਆ। ਪਹਿਲਾਂ ਵਾਲੇ ਸੰਡੇ ਮੁੰਡਿਆਂ ਨੇ ਕਰੇ ਸੀਗੇ ਲਾਲ,
ਇਹ ਸੋਹਣਾ ਕਹਿੰਦਾ ਇਹ ਅਸੀਂ ਕਰਿਆ ਬਈ। ਲੱਗਦਾ ਨਾ ਦੂਰੀ ਚਮਕਦਾ ਨਾ, ਦੂਰੀ ਚਮਕਦਾ ਗਾ ਨਾ।
ਬਹੁਤ ਸੋਹਣਾ ਕਰਿਆ, ਬਹੁਤ ਚਮਕਦਾ ਚਮਕਦਾ ਬਾਈ। ਮਾਰ ਕੇ ਆਏ ਤੇ ਮੁੰਡਿਆਂ ਨੂੰ ਮਿਲ ਕੇ ਆਏ ਜਿਹੜੇ ਰੰਗ ਕਰੀ ਜਾਂਦੇ ਸੀ। ਦੁਬਾਰੇ ਫੇਰ ਆਪਾਂ ਇੱਥੇ ਆ ਗਏ, ਦੁਬਾਰੇ ਫੇਰ ਕਹੀ ਚੱਕਾਂਗੇ ਤੇ ਇੱਥੇ ਕੰਮ ਕਰਾਂਗੇ। ਜਸਵਿੰਦਰ ਵਰਗੇ ਲੱਗੇ ਪਏ ਆ। ਇੱਧਰ ਪ੍ਰੀਤ phus Mandi, ਸਾਡੇ ਪਿੰਡ ਦਾ ਗਾਇਕ ਹੈ ਇਹ ਕਲਾਕਾਰ ਪ੍ਰੀਤ phus Mandi.
ਬਾਈ ਦਾ ਗਾਣਾ ਆਈ ਜਾਂਦਾ ਕੱਲ ਨੂੰ YouTube ਤੇ,
ਕਿਹੜਾ
ਘਰ ਨਨਕਾਣੇ ਵਰਗਾ।
ਆਪਣੇ ਚਾਚੇ ਦਾ ਗੀਤ ਆ ਰਿਹਾ ਘਰ ਨਨਕਾਣੇ ਵਰਗਾ, ਤੇ ਸਾਰੇ ਜਣੇ ਜਾ ਕੇ ਸੁਣੋ, ਲਿੰਕ ਆਪਾਂ ਸ਼ੇਅਰ ਕਰਾਂਗੇ। ਠੀਕ ਆ।
ਕੱਲ ਨੂੰ ਸ਼ੇਅਰ ਕਰਾਂਗੇ।
ਛੇ ਦਾ ਤੇ ਬਾਬਾ ਪਾਠ ਪੜਨ ਲੱਗ ਗਿਆ। ਆਪਣੇ ਮੁੰਡੇ ਹਜੇ ਵੀ ਡਟੇ ਹੋਏ ਆ। ਉੱਥੋਂ ਤੱਕ ਮਾਰਤਾ ਉਹ ਪਿੱਪਲ ਤੇ ਇੱਕ ਪਿੱਪਲ ਤੋਂ ਲੈ ਕੇ ਆਪਾਂ ਛੇਤ ਕਰੀ ਜਾਂਦੇ ਆ, ਤੇ ਜਿਹੜਾ ਗਾਂਹ ਰਹਿ ਗਿਆ ਉਹ ਅਗਲੇ ਸੰਡੇ ਨੂੰ ਦੇਖਣਾਗਾ ਆਪਾਂ। ਅਗਲੇ ਸੰਡੇ ਨੂੰ। ਹੁਣ ਤਾਂ ਆਪਣੇ ਮੁੰਡੇ ਗੁਰਦੁਆਰੇ 'ਚ ਲੱਗੇ ਪਏ ਆ ਤੇ ਰੰਗ ਕਰਨ ਲੱਗੇ ਪਏ ਆ, ਤੇ ਅਗਲੇ ਸੰਡੇ ਨੂੰ ਸਾਰੇ ਮੁੰਡੇ ਇੱਥੇ ਹੋਣਗੇ ਤੇ ਸਾਰਾ ਨਿਬੜ ਜੂ ਸਕੂਲ ਦਾ ਕੰਮ। ਆਪਣਾ ਹੋ ਗਿਆ ਕੰਮ ਕੰਪਲੀਟ ਸਕੂਲ ਦਾ, ਉਹ ਜਿਹੜਾ ਰਹਿ ਗਿਆ ਉਹ ਮਾਰਾਂਗੇ ਅਗਲੇ ਸੰਡੇ। ਤੇ ਆਪਣਾ ਆਹ ਛੋਟਾ ਜਿਹਾ ਜਵਾਕ ਆ, ਇਹ ਪੂਰੀ ਆਪਣੀ ਹੈਲਪ ਕਰ ਰਿਹਾ ਹੈਗਾ, ਤੇ ਆ ਚਾਚਾ ਲੱਗਿਆ ਹੋਇਆ ਹੈਗਾ, ਤੇ ਆਪਣਾ ਪ੍ਰਧਾਨ ਸਾਹਿਬ ਉਧਰ ਦੇਖਣ ਗਏ ਆ ਰੰਗ ਕਿਵੇਂ ਹੋਇਆ ਹੈਗਾ ਗੁਰਦੁਆਰੇ ਵਿੱਚ। ਆਪਾਂ ਜਿਹੜਾ ਕੰਮ ਥੋੜਾ ਹੈਗਾ ਉਹਦਾ ਦੇਖਣ ਗਿਆ, ਤੇ ਜਿਹੜਾ ਰੰਗ ਕਰਨਾ ਕੀਤਾ ਗਾ ਮੁੰਡਿਆਂ ਨੇ, ਮਤਲਬ ਜਿਹੜਾ ਰੰਗ ਕਰੇਗਾ ਉਹ ਦੇਖਣ ਗਿਆ ਹੈਗਾ। phus Mandi ਦਾ ਗੁਰਦੁਆਰਾ ਸਾਹਿਬ। ਤੇ ਉਧਰ ਬਾਈ ਚੈਨਾ ਲੱਗਿਆ ਹੋਇਆ ਹੈਗਾ, ਬੌਂਕਰ ਮਾਰੀ ਜਾਂਦਾ, ਤੇ ਇੱਧਰ ਆਪਣੇ ਕਲੱਬ ਵਾਲੇ ਮੁੰਡੇ ਸੇ ਸੇਵਾ ਕਰੀ ਜਾਂਦਾ ਗੁਰਦੁਆਰਾ ਸਾਹਿਬ ਦੇ ਮੂਹਰੇ। ਤੇ ਇੱਧਰ ਆਪਾਂ ਨੇ ਲਿਖਿਆ ਸੀਗਾ, ਸਰਪੰਚ ਨੇ ਲਿਖਿਆ ਸੀ ਆਈ ਲਵ phus Mandi, ਆਹ ਪੱਟ ਗਏ, ਗੱਲ ਬਹੁਤ ਗਲਤ ਆ ਜਿਹੜਿਆਂ ਨੇ ਪੱਟੀ ਹੈਗੀ, ਆਪਣੇ ਪਿੰਡ ਦੇ ਨਹੀਂ ਪੱਟਿਆ ਹੋਊ ਕਿਸੇ ਨੇ, ਬਾਹਰੋਂ ਦਾ ਕੋਈ ਆ ਨਹੀਂ ਗਿਆ। ਤੇ ਆਪਣਾ ਹੁਣ ਸਮਾਂ ਹੋ ਗਿਆ ਜਾਣ ਦਾ। ਇੱਥੇ ਥੋੜ੍ਹੀ ਜਿਹੀ ਬੌਂਕਰ ਰਹਿ ਗਈ ਗੁਰਦੁਆਰਾ ਸਾਹਿਬ ਦੇ ਸਾਹਮਣੇ ਮਾਰ ਕੇ, ਗੁਰਪੁਰਬ ਆ ਰਿਹਾ ਹੈਗਾ, ਤਾਂ ਕਰਕੇ ਗੁਰਦੁਆਰਾ ਸਾਹਿਬ ਦੀ ਸਫਾਈ ਵੀ ਜ਼ਰੂਰੀ ਹੈਗੀ। ਥੋੜ੍ਹਾ ਜਿਹਾ ਕੰਮ ਰਹਿ ਗਿਆ ਆਪਣਾ ਬੌਂਕਰ ਮਾਰਨ ਵਾਲਾ, ਤੇ ਆਪਾਂ ਬੌਂਕਰ ਮਾਰ ਕੇ ਚੱਲਦੇ ਆਂ ਘਰੇ। ਤੇ ਸਾਡੀ ਅਗਲੀ ਵੀਡੀਓ ਦੇਖਣ ਲਈ ਸਾਨੂੰ ਕਰ ਲਓ ਫੋਲੋ। ਧੰਨਵਾਦ। ਚੱਲ ਗਏ ਬਈ ਆਂਟੀ, ਥੋੜ੍ਹਾ ਜਿਹਾ ਰਹਿ ਗਿਆ, ਚਲ।